ਸੋ ਹਾਂਜੀ, ਗੱਲ ਕਰਦੇ ਹਾਂ pr126 ਤੇ pr131 ਦੇ ਸੀਡ ਦੇ। ਸੋ ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ 50% ਕਰੈਕਟਰ ਪੈਦਾ ਕਰਦਾ ਝਾੜ ਵਧੀਆ ਦੇਣ 'ਚ। ਸੋ ਫਾਊਂਡੇਸ਼ਨ ਸੀਡ ਹੀ ਲਿਆ ਕਰੋ ਪੈਸਾ ਜਦੋਂ ਖਰਚਣਾ ਹੈ, ਜੇ ਆਪਾਂ ਨੇ ਬਾਹਰੋਂ ਲੈਣਾ ਹੈ। ਠੀਕ ਹੈ ਜੀ, ਆਹ ਸਲਿੱਪ ਦੇਖ ਸਕਦੇ ਹੋ, ਪ੍ਰਾਇਓਰਟੀ ਜਰਮੀਨੇਸ਼ਨ, ਸੋ 80% ਜਰਮੀਨੇਸ਼ਨ ਇਹਨਾਂ ਦੀ ਗਾਰੰਟੀ ਹੁੰਦੀ ਆ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸੀਡ ਵਗੈਰਾ ਦੇ ਵਿੱਚ ਕਈ ਵਾਰੀ ਚਲੋ ਪਿੱਛੋਂ ਦਿੱਕਤ ਆ ਜਾਂਦੀ, ਪਰ ਕੰਪਨੀ ਜੇ ਵਧੀਆ ਹੈ, ਟੈਗ ਵਗੈਰਾ ਤੁਹਾਡੇ ਕੋਲ ਲੱਗੇ ਨੇ, ਬਿੱਲ ਹੈਗਾ, ਤਾਂ ਉਹਦੀ ਭਰਪਾਈ ਕੰਪਨੀ ਤੁਹਾਨੂੰ ਕਰਦੀ ਕਰਦੀ ਆ। ਸੋ ਵਾਈਟ ਕਲਰ ਦਾ ਟੈਗ ਜਿਹੜਾ ਚਿੱਟਾ ਫਾਊਂਡੇਸ਼ਨ ਦਾ ਦੇਖ ਕੇ ਖਰੀਦਿਆ ਕਰੋ। ਤੇ ਮਾਰਕੀਟ ਦੇ ਵਿੱਚ ਜਿੱਦਾਂ ਹੁਣ 60 ਰੁਪਏ ਕਿੱਲੋ ਮਿਲੀ ਆ ਜੀ ਇਹ, ਅੱਗੇ ਵੀ ਇਹੀ ਆਉਂਦੀ ਸੀ ਤੇ ਐਤਕੀ ਵੀ 10 ਕਿੱਲੋ ਦੀ ਪੈਕਿੰਗ 'ਚ। ਫਾਊਂਡੇਸ਼ਨ ਆ ਜਿਹੜੀ ਛੋਟੀ ਪੈਕਿੰਗ 'ਚ ਆਉਂਦੀ ਹੁੰਦੀ ਆ, ਵੱਡੀ ਪੈਕਿੰਗ 'ਚ ਨਹੀਂ ਆਊਗੀ ਕਦੇ ਵੀ। 10 ਕੁ ਕਿੱਲੋ ਦੀ ਪੈਕਿੰਗ ਜਿਹੜੀ ਫਾਊਂਡੇਸ਼ਨ ਦੀ ਹੁੰਦੀ ਹੈ, ਜਿੱਦਾਂ ਬਰੀਡਰ ਦੀ 4 ਕਿੱਲੋ ਦੀ ਹੁੰਦੀ ਆ, ਫਾਊਂਡੇਸ਼ਨ ਦੀ 10 ਕਿੱਲੋ ਦੀ ਪੈਕਿੰਗ ਹੁੰਦੀ ਆ। ਤੇ 600 ਰੁਪਏ ਦੇ ਝੋਨੇ ਦਾ ਬੀਜ, ਕਣਕ ਦਾ ਵੱਧ ਪੈਂਦਾ, ਝੋਨੇ ਦਾ ਚਲੋ ਇੰਨਾ ਪੈਂਦਾ ਵੀ ਨਹੀਂ ਹੁੰਦਾ, ਸੋ ਘੱਟ ਨਾਲ ਸਰ ਜਾਂਦਾ ਹੈ ਵੀ ਤਾਂ ਕਰਕੇ। ਤੇ ਗੱਲ ਕਰਦੇ ਆ ਇਹਨਾਂ ਦੀ ਪਨੀਰੀਆਂ ਦੀ, pr131 ਦੀ ਗੱਲ ਕਰਦੇ ਹਾਂ ਜੀ ਪਹਿਲਾਂ। ਸੋ pr131 ਦੀ ਪੌਦ ਦੇ ਵਿੱਚ ਹਨਾ ਸਭ ਤੋਂ ਜ਼ਿਆਦਾ ਬੜਾ ਡਰ ਆਪਾਂ ਨੂੰ ਵਾਇਰਸ ਦਾ ਹੀ ਹੁੰਦਾ ਹੈ, ਕਿਉਂਕਿ ਇਹਨੂੰ ਸਭ ਤੋਂ ਜ਼ਿਆਦਾ ਪੈਂਦਾ। ਸੋ ਇਹਦੇ ਤੋਂ ਕੁਝ ਚੀਜ਼ਾਂ ਤੇ ਬਚਣ ਲਈ ਆਪਾਂ ਕਰ ਸਕਦੇ ਹਾਂ। ਇੱਕ ਤਾਂ ਇਹਦੀ ਜਿਹੜੀ ਪਨੀਰੀ ਆ ਥੋੜ੍ਹੀ ਲੇਟ ਬੀਜਿਆ ਕਰੋ, 15 ਮਈ ਦੇ ਆਸ-ਪਾਸ ਜਿਹੜੀ ਇਹਦੀ ਪਨੀਰੀ ਆ ਉਹ ਬੀਜੋ। ਤੇ ਅੱਗੇ ਜਿਹੜੀ ਟਰਾਂਸਪਲਾਂਟੇਸ਼ਨ ਕਰਨੀ ਆ ਉਹ ਵੀ ਤੁਸੀਂ 15 ਜੂਨ ਤੋਂ ਬਾਅਦ ਹੀ ਕਰਿਆ ਕਰੋ। ਯਾਨੀ ਕੋਸ਼ਿਸ਼ ਕਰੋ ਵੀ ਇਹਦੀ ਜਿਹੜੀ ਪਨੀਰੀ ਆ 25-26 ਦਿਨਾਂ ਦੀ, ਇਹ ਵੀ ਖੇਤ ਦੇ ਵਿੱਚ ਤੁਸੀਂ ਲਾ ਲਓ, ਇਹਨੂੰ ਵੀ ਜ਼ਿਆਦਾ ਲੇਟ ਨਾ ਕਰੋ ਵੀ ਮਹੀਨੇ ਦੇ ਨਾਲ ਲੈ ਕੇ ਜਾਓ। ਸੋ ਉਹ ਹਿਸਾਬ ਨਾਲ ਇਹਨੂੰ ਉਹ ਕਰ ਸਕਦੇ, ਕਿਉਂਕਿ ਇਹ ਪੂਸਾ ਦੀਆਂ ਗੱਲਾਂ ਹੋਰ ਸੀ, ਇਹ ਵੀ ਇੰਨਾ ਜ਼ਿਆਦਾ ਟਾਈਮ ਨਹੀਂ ਲੈਂਦੇ। ਜੇ ਤੁਸੀਂ 15 ਜੂਨ ਨੂੰ ਲਾਉਣੇ ਹੋ ਤਾਂ ਇਹ 15-16 ਅਕਤੂਬਰ ਦੇ ਆਸ-ਪਾਸ ਇਹਦਾ ਜਿਹੜਾ ਮੋਇਸਚਰ ਆਉਂਦਾ ਉਹ 17, 16.5, 17 ਆਊਗਾ। ਤੇ ਉਸ ਹਿਸਾਬ ਨਾਲ ਤੁਸੀਂ ਇਹਨੂੰ ਆਰਾਮ ਨਾਲ ਇਹਨੂੰ ਵੱਢ ਸਕਦੇ ਹੋ, ਉਹ ਤੋਂ ਪਹਿਲਾਂ ਹੀ ਆ ਜੂਗੀ ਇਹ। 140 ਕੁ ਦਿਨ ਲੈਂਦੀ ਆ ਸਨੇ ਪਨੀਰੀ ਇਹ, ਤੇ ਇਸ ਲਈ। ਤੇ ਦੂਜਾ pr126, ਸੋ pr126 ਦੀ ਪਨੀਰੀ ਹੈ ਜਿਹੜੀ ਉਹ ਤੁਸੀਂ 22, 23, 25 ਮਈ ਦੇ ਆਸ-ਪਾਸ ਲਾ ਸਕਦੇ ਹੋ ਜੀ। ਜੇ ਤੁਸੀਂ ਨੇ 20 ਜੂਨ ਤੋਂ pr126 ਲਾਉਣੀ ਆ, ਜੇ ਲੇਟ ਲਾਉਣੀ ਆ ਤਾਂ ਥੋੜ੍ਹੀ ਲੇਟ ਕਰ ਸਕਦੇ ਹੋ, ਕਿਉਂਕਿ 25 ਦਿਨਾਂ ਦੇ ਵਿੱਚ ਉਹ ਪਨੀਰੀ ਤਿਆਰ ਹੋ ਜਾਂਦੀ ਆ। ਤੇ ਉਹਦੇ ਲਈ ਆਪਾਂ ਵੀਡੀਓ ਵਗੈਰਾ ਬਣਾ ਦਾਂਗੇ ਤੁਹਾਨੂੰ। 25 ਵੀ ਛੱਡੋ, 22-23 ਦਿਨਾਂ ਦੀ ਤੁਹਾਡੀ ਪਨੀਰੀ ਤਿਆਰ ਹੋ ਜੂਗੀ ਤੇ ਅੱਗੇ ਉਹਦੀ ਵੀਡੀਓ ਬਣਾ ਦਾਂਗੇ ਸਾਰੀ।